ਗਰੀਬੀ ਪੈਸੇ ਨਾਲ ਦੂਰ ਹੋਣੀ ਹੈ, ਕਿਤੇ ਮੱਥਾ ਟੇਕਣ ਨਾਲ ਨਹੀਂ ਹੋਣੀ। ਔਰ ਜਿੰਨੇ ਵੀ ਮੰਦਰ ਉਹ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ ਨੇ, ਕਰੋੜਪਤੀ ਹੁੰਦੇ ਜਾ ਰਹੇ ਨੇ, ਲੋਕ ਗਰੀਬ ਹੁੰਦੇ ਜਾ ਰਹੇ ਨੇ। ਦੂਜਾ, ਮੈਂ ਕੱਲ੍ਹ ਵੀ ਇੱਕ ਮੰਗ ਰੱਖੀ ਸੀ ਵੀ ਜਿਹੜੀ ਨੈਣਾ ਦੇਵੀ ਪ੍ਰਬੰਧਕ ਕਮੇਟੀ ਹਿਮਾਚਲ ਪ੍ਰਦੇਸ਼ ਹੈ, ਉਹ ਸ਼ਰਧਾਲੂਆਂ ਨੂੰ 1-1 ਕਰੋੜ ਰੁਪਈਆ ਦੇਵੇ। ਔਰ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਸ਼ਰਾਬੀਆਂ ਨੂੰ ਤਾਂ 5-5, 10-10 ਲੱਖ ਰੁਪਇਆ ਜਿਹੜਾ ਸ਼ਰਾਬ ਪੀ ਕੇ ਮਰਦੇ ਨੇ ਉਹਨਾਂ ਨੂੰ ਦਿੰਦਾ। ਇਹਨਾਂ ਲੋਕਾਂ ਵਾਸਤੇ ਪੰਜਾਬ ਸਰਕਾਰ ਦਾ ਇੱਕ ਮੂੰਹ ਨਹੀਂ ਖੁੱਲਿਆ। ਸਿਰਫ ਗੇੜਾ ਮਾਰ ਕੇ ਮੁੜ ਜਾਣ ਨਾਲ ਲੋਕਾਂ ਦੇ ਦੁੱਖ ਦੂਰ ਨਹੀਂ ਹੋਣੇ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ, 1-1 ਕਰੋੜ ਰੁਪਇਆ ਪੰਜਾਬ ਸਰਕਾਰ ਦੇਵੇ, 1-1 ਕਰੋੜ ਰੁਪਇਆ ਨੈਣਾ ਦੇਵੀ ਪ੍ਰਬੰਧਕ ਕਮੇਟੀ ਹਿਮਾਚਲ ਪ੍ਰਦੇਸ਼ ਵਾਲੇ ਦੇਣ, ਤਾਂ ਜੋ ਲੋਕਾਂ ਦੇ ਜਿਹੜੇ ਦੁੱਖ ਨੇ ਦੂਰ ਹੋ ਸਕਣ। ਦੇਖੋ, ਇਸ ਦੇਸ਼ ਦੀ ਤਰਾਸਦੀ, ਅਗਰ ਕੋਈ ਸਹੀ ਗੱਲ ਕਰਦਾ ਹੈ, ਅਸੀਂ ਕਹਿੰਦੇ ਮੰਨੋ, ਅਸੀਂ ਕਿਹੜਾ ਰੋਕਦੇ ਹਾਂ। ਪਰ ਜੇ ਤਾਂ ਚਮਤਕਾਰ ਇਸ ਦੇਸ਼ ਦੇ ਵਿੱਚ ਹੋ ਸਕਦਾ ਹੈ, ਫਿਰ ਮਝੈਲਾਂ ਦੇ ਨਾਲ ਲੜਾਈ ਨਹੀਂ ਲੜਨੀ ਚਾਹੀਦੀ, ਫਿਰ ਸਾਨੂੰ ਚਮਤਕਾਰ ਦੇ ਨਾਲ ਹੀ ਸਾਰਾ ਕੁਝ ਖਤਮ ਕਰ ਦੇਣਾ ਚਾਹੀਦਾ।
ਬਾਰਡਰਾਂ ਤੇ ਇੰਨੀ
ਅਸੀਂ ਵਿਗਿਆਨ ਦੇ ਨਾਲ ਲੜਾਈ ਲੜਦੇ ਆ ਤੇ ਲੋਕਾਂ ਨੂੰ ਕਹਿੰਦੇ ਚਮਤਕਾਰ ਹੋ ਸਕਦਾ, ਫਿਰ ਅਸੀਂ ਬਾਰਡਰਾਂ ਤੋਂ ਵੀ ਆਪਣੀਆਂ ਸਾਰਾ ਕੁਝ ਹਟਾ ਲਈਏ। ਇਸ ਲਈ ਇਹ ਕੋਈ 295 ਧਰਮ ਦੇ ਕਿਸੇ ਖਿਲਾਫ ਨਹੀਂ ਹੈ, ਇਹ ਲੋਕਾਂ ਨੂੰ ਅਪੀਲ ਹੈ। ਹੁਣ ਮੈਂ ਡੀਸੀ ਸਾਹਿਬ ਨੂੰ, ਮੇਰਾ ਸਵਾਲ ਹੈ ਡੀਸੀ ਸਾਹਿਬ ਵੀ ਇਹ ਜਿਹੜਾ ਤੁਹਾਡਾ ਏਰੀਆ ਪੈਂਦਾ, ਕੀ ਤੁਸੀਂ ਦੁਬਾਰਾ ਉਸ ਜਗ੍ਹਾ ਦੇ ਉੱਤੇ ਨਹਿਰੀ ਵਿਭਾਗ, ਜੰਗਲਾਤ ਵਿਭਾਗ, ਪੁਲਿਸ, ਐਸਡੀਐਮ, ਕੀ ਤੁਸੀਂ ਕਿਸੇ ਤੋਂ ਫੀਡਬੈਕ ਲਈ ਹੈ ਵੀ ਦੁਬਾਰਾ ਉਹ ਜਗ੍ਹਾ ਤੇ ਹਾਦਸਾ ਨਾ ਹੋਵੇ, ਉਹਦੇ ਲਈ ਤੁਸੀਂ ਕੋਈ ਪ੍ਰਬੰਧ ਕੀਤਾ? ਨਥਿੰਗ, ਕੁਛ ਨਹੀਂ ਕੀਤਾ। ਤਾਂ ਇਹ ਲੋਕ ਸਿਰਫ ਤੇ ਸਿਰਫ ਦੇਸ਼ ਦੇ ਅੰਦਰ ਜਿਸ ਤਰ੍ਹਾਂ ਦੇ ਇਹ ਭ੍ਰਿਸ਼ਟ ਲੋਕ ਕਾਬਜ ਹੋ ਗਏ ਨੇ, ਚਾਹੇ ਪ੍ਰਸ਼ਾਸਨ 'ਚ ਨੇ, ਚਾਹੇ ਰਾਜਨੀਤੀ ਦੇ ਵਿੱਚ ਨੇ, ਇਹ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਨੇ, ਲੋਕਾਂ ਨੂੰ ਸਮਝਦੇ ਨੇ ਮਰ ਗਿਆ ਤਾਂ ਸਰ ਗਿਆ ਹੈ, ਤੇ ਲੋਕਾਂ ਨੂੰ ਇਸ ਭਰਮ 'ਚ ਪਾ ਦੇਣਾ ਇਹ ਰੱਬ ਦਾ ਭਾਣਾ ਸੀ, ਤੁਹਾਡੀ ਸੇਵਾ 'ਚ ਕਮੀ ਰਹਿ ਗਈ, ਤੁਸੀਂ ਸੱਚੇ ਮਨ ਨਾਲ ਨਹੀਂ ਗਏ। ਪਰ ਇਸ ਧਰਮ ਦੀ ਆੜ ਹੇਠ ਇਹਨਾਂ ਨੇ ਆਪਣੀਆਂ ਨਲਾਇਕੀਆਂ ਛੁਪਾ ਲੈਣੀਆਂ।
ਇੱਧਰ ਦਾ ਕੰਮ ਬੜਾ ਖਤਰਨਾਕ ਹੈ। ਬੰਦਾ ਵੱਜਣਾ ਜਾਂ ਜਾ ਕੇ ਜਾਂ ਥੱਲੇ ਵੱਜਣਾ ਬੰਦਾ। ਉਹ